ਆ ਜਾਓ ਜੀ, ਕਰਦੇ ਆਂ ਫੇਰ ਹੁਣ ਨਵੇਂ ਦਿਨ ਦੀ ਸ਼ੁਰੂਆਤ ਚਾਹ ਦੇ ਕੱਪ ਦੇ ਨਾਲ। ਚਾਹ ਪੀ ਲਈਏ ਤੇ ਫੇਰ ਕਰਦੇ ਆਂ ਤੁਹਾਡੇ ਨਾਲ ਗੱਲਬਾਤ। ਦਿਨ ਅੱਜ ਬਹੁਤ ਸੋਹਣਾ ਵਧੀਆ ਰਹੂਗਾ, ਪਰਮਾਤਮਾ ਜੇ ਚਾਹਿਆ ਤਾਂ। ਪਹਿਲਾਂ ਤਾਂ ਘੋੜੇ ਦਾ ਕੰਮ ਕਰਾਉਣਾ ਤੇ ਵਿਊ ਬਹੁਤ ਤੁਹਾਨੂੰ ਦਿਖਾਲਦੇ ਆਂ ਤੇ ਨਾਲੇ ਘੁਮਾਉਂਦੇ ਆਂ ਅੱਜ ਮਨਾਲੀ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਆਪਣਾ ਜਿੰਨਾ ਵੀ YouTube ਪਰਿਵਾਰ ਆ ਜੀ, ਜਿੰਨੇ ਕੁ ਆਪਾਂ ਨੂੰ ਦੇਖਦੇ ਆ ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਤੇ ਆਪਾਂ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਜੀ, ਆਪਣਾ ਜਿਹੜਾ ਸਰਕਟ ਸੀਗਾ ਪੰਜਾਬ ਤੋਂ ਸ਼੍ਰੀਨਗਰ, ਸ਼੍ਰੀਨਗਰ ਤੋਂ ਘੁੰਮਦੇ ਲੇਹ, ਲੇਹ ਤੋਂ ਖਰਦੁੰਗਲਾ ਪਾਸ ਫਤਿਹ ਕੀਤਾ ਤੇ ਬਾਕੀ ਹੋਰ ਵੀ ਸੱਤ ਕੁ ਪਾਸ ਫਤਿਹ ਹੋਏ ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ। ਤੇ ਫਤਿਹ ਕਰਕੇ ਆਪਾਂ ਪਾਸ ਸਾਰੇ ਸਰਕਟ ਫਤਿਹ ਕਰਕੇ ਮਨਾਲੀ ਪਹੁੰਚ ਗਏ ਆ ਤੇ ਮਨਾਲੀ ਆ ਕੇ ਸਰਕਟ ਹੋ ਜਾਂਦਾ ਆ ਖਤਮ। ਤੇ ਇਹ ਸਰਕਟ ਆਪਣਾ ਹੋ ਗਿਆ ਫਤਿਹ, ਯਾਨੀ ਕਿ ਪੰਜਾਬ ਤੋਂ ਲੇਹ ਲਦਾਖ, ਲੇਹ ਲਦਾਖ ਤੋਂ ਮਨਾਲੀ। ਤੇ ਸਫ਼ਰ ਆ, ਸਫ਼ਰ ਆਪਣਾ ਹਾਲੇ ਫਤਿਹ ਨਹੀਂ, ਸਫ਼ਰ ਆਪਣਾ ਪਿੰਡ ਪਹੁੰਚ ਕੇ ਹੀ ਗੁਰੂ ਘਰ ਹੀ ਜਾ ਕੇ ਫਤਿਹ ਹੋਊਗਾ, ਕਿਉਂਕਿ ਗੁਰੂ ਘਰੋਂ ਅਰਦਾਸ ਕਰਕੇ ਤੁਰੇ ਸੀ ਤੇ ਗੁਰੂ ਘਰੇ ਜਾ ਕੇ ਸਫ਼ਰ ਦੀ ਸਮਾਪਤੀ ਕਰਾਂਗੇ। ਤੇ ਅੱਜ ਆਪਾਂ ਮਨਾਲੀ ਦੇ ਵਿੱਚ ਪਹਿਲਾਂ ਤਾਂ ਆਪਣੇ ਘੋੜੇ ਦਾ ਕੰਮ ਕਰਾਉਣਾ ਹੈ ਯਾਰ, ਘੋੜੇ ਦੇ ਹੱਥ ਫਰਾਉਣੇ ਥੋੜ੍ਹਾ ਜਿਹਾ ਤੂਫਾਨ ਤੇ, ਕਿਉਂਕਿ ਕੱਲ੍ਹ ਦਾ ਮਨ ਉਦਾਸ ਜਿਹਾ ਹੋਇਆ ਆ, ਤੂਫਾਨ ਥੋੜ੍ਹਾ ਜਿਹਾ ਢਿੱਲਾ ਮੱਠਾ ਚੱਲਦਾ ਆ। ਤੇ ਦੇਖਦੇ ਹਾਂ ਹੁਣ ਦੁਕਾਨ ਕੋਈ ਸਰਚ ਕਰਦੇ ਹਾਂ। ਤੇ ਉੱਦਾਂ ਘਣੀਏ ਬਾਈ ਨੇ ਭੇਜੀਆਂ ਦੋ ਕੁ ਦੁਕਾਨਾਂ ਦੀਆਂ ਲੋਕੇਸ਼ਨਾਂ। ਧੰਨਵਾਦ ਘਣੀਏ ਬਾਈ ਜੀ ਆਪ ਜੀ ਦਾ, ਆਪ ਨੇ ਤਾਂ ਬਹੁਤ ਜ਼ਿਆਦਾ ਮਿਹਨਤ ਆ ਬਾਈ ਇਹ ਸਫ਼ਰ ਦੇ ਵਿੱਚ। ਮੈਂ ਤਾਂ ਸਾਈਕਲ ਹੀ ਚਲਾਉਣਾ ਤੇ ਤੁਸੀਂ ਜਿਹੜੀ ਸਾਰੀ ਟੈਨਸ਼ਨ ਲਈ, ਕਿੱਥੇ ਰੁਕਣਾ ਆ, ਕਿੱਦਾਂ ਸਰ ਕੀ ਕਹਿੰਦੇ ਇੰਗਲਿਸ਼ ਵਿੱਚ ਸਰਵਾਈਵ ਕਰਨਾ ਆ, ਕਿੱਦਾਂ ਪਾਸ ਚੜ੍ਹਨਾ ਆ, ਕਿਹੜੀ ਟੈਕਨੀਕ ਨਾਲ, ਕੀ ਨਾਲ ਲੈ ਕੇ ਤੁਰਨਾ, ਸਾਰੀ ਬਾਈ ਤੁਹਾਡੀ ਟੈਨਸ਼ਨ ਸੀਗੀ। ਬਹੁਤ ਬਹੁਤ ਧੰਨਵਾਦ ਘਣੀਏ ਬਾਈ ਦਾ। ਤੇ ਆ ਜਾਓ ਜੀ, ਬਾਕੀ ਅੱਜ ਤੁਹਾਨੂੰ ਆਪਾਂ ਨਾਲੇ ਤਾਂ ਘੋੜੇ ਦਾ ਕੰਮ ਕਰਾਉਣੇ ਆ, ਦਿਖਾਲਦੇ ਆ ਦੁਕਾਨ ਦਕੂਨ ਤੇ ਜਾ ਕੇ ਕੀ ਗੱਲਬਾਤ ਬਣਦੀ ਆ, ਤੇ ਨਾਲੇ ਅੱਜ ਮਨਾਲੀ ਘੁਮਾਉਂਦੇ ਆ ਤੁਹਾਨੂੰ। ਆਇਓ ਜੀ, ਫਿਰ ਨਿਕਲਦੇ ਆ ਹੁਣ ਹੋਟਲ ਚੋਂ ਬਾਹਰ। ਥੋੜ੍ਹਾ ਪਰੌਂਠਾ ਖਾ ਲਈਏ ਪਹਿਲਾਂ ਇੱਕ। ਲਓ ਜੀ, ਪਹਿਲਾਂ ਤਾਂ ਪਵਨ ਬਾਈ ਨੇ ਆਪਾਂ ਨੂੰ ਦਹੀਂ ਨਾਲ ਪਰੌਂਠੇ ਦੇ ਦਿੱਤੇ ਆ, ਇਹ ਖਾਂਦੇ ਆ, ਫੇਰ ਘੋੜਾ ਚੱਕਦੇ ਆ। ਆਪਾਂ ਆਪਣਾ ਹੋਟਲ ਅੰਮ੍ਰਿਤ ਵਿਲਾ ਤੋਂ ਚੱਲ ਕੇ ਆ ਦੇਖੋ ਮਾਲ ਰੋਡ ਦਿਨ ਨੂੰ ਕਿੱਦਾਂ ਖਹਿ ਆਉਂਦੀ ਇਹਨੂੰ ਦੇਖ ਕੇ, ਰਾਤ ਨੂੰ ਹੀ ਹੁੰਦੀ ਇੱਥੇ ਵੀ ਰੌਣਕ। ਇਹ ਆ ਮਾਲ Road Manali, ਬਾਕੀ ਰੌਣਕ ਰਾਤ ਨੂੰ ਦਿਖਾ ਲਾਂਗੇ ਤੁਹਾਨੂੰ। ਤੇ ਆਪਾਂ ਪਹੁੰਚੇ ਸੀਗੇ ਦੁਕਾਨ ਤੇ, ਸ਼ੌਪ ਤੇ, ਹਿਮਾਲਿਅਨ ਬਾਈਕ ਬਾਰ ਮਨਾਲੀ। ਤੇ ਘੋੜੇ ਦਾ ਆਪਾਂ ਕਰਾਉਣਾ ਸੀ ਕੰਮ ਥੋੜ੍ਹਾ ਜਿਹਾ, ਤੇ ਇਸ ਕਰਕੇ ਬਾਈ ਹੁਣ ਲੱਗਾ ਆ। ਤੇ ਟਾਇਰਾਂ ਟੂਰਾਂ ਦਾ ਵੀ ਦੇਖਦੇ ਆ, हेलो भाई, क्या नाम है आपका? अपना नाम बताना।
मेरा नाम नवीन है।
नवीन?
हाँ जी।
नवीन सर, ये है जहाँ ਹਿੰਦੀ ਬੋਲਣ ਲੱਗਾ।
सीधी।
ਇਹ ਬਾਈ ਆ ਇੱਥੇ ਮਿਸਤਰੀ, ਯਾਨੀ ਕਿ ਆਪਣਾ ਹਿਮਾਲਿਅਨ ਬਾਈਕ ਬਾਰ ਮਨਾਲੀ, ਮਾਲ ਰੋਡ ਤੇ ਆ, ਬਿਲਕੁਲ ਬੱਸ ਸਟੈਂਡ ਦੇ ਲਾਗੇ। ਜੇ ਕਿਸੇ ਨੂੰ ਪ੍ਰੋਬਲਮ ਪੈਂਦੀ ਸਾਈਕਲਿਸਟ ਨੂੰ, ਤਾਂ ਇੱਥੋਂ ਆ ਕੇ ਕੰਮ ਕਾਰ ਕਰਵਾ ਸਕਦਾ ਤੇ ਵਧੀਆ ਕੰਮ ਆ ਬਾਈ ਦਾ। ਤੇ ਸਮਾਨ ਵੀ ਤਕਰੀਬਨ ਸਾਰਾ ਹੈਗਾ ਹੀ ਆ ਬਾਈ ਕੋਲ। ਟਾਇਰ ਵੀ ਹੈਗੇ ਆ, ਮੈਕਸਿਸ ਦੇ ਵੀ ਆ, ਆਪਣੇ ਕੈਂਡਾ ਦੇ ਵੀ ਆ, ਇਹ ਰੈਕੋਨ ਦੇ ਵੀ ਆ। ਤੇ ਆ ਬਾਕੀ ਆ ਸਮਾਨ ਦਿੱਤਾ ਸਾਰਾ ਪਿਆ ਆ, ਇਹ ਤੁਸੀਂ ਦੇਖ ਸਕਦੇ ਆ। ਕਿ ਬੋਲ ਕੇ ਦੱਸਣਾ ਔਖਾ ਹੋਇਆ ਨਹੀਂ ਕੱਲੀ ਕੱਲੀ ਚੀਜ਼, ਤੇ ਸਕਰੀਨ ਤੇ ਤੁਸੀਂ ਝਾਤੀ ਮਾਰ ਸਕਦੇ ਆ। ਇੱਕ ਵਾਰੀ ਤੁਹਾਨੂੰ ਸਾਰੀ ਸ਼ਾਪ ਦਿਖਾ ਦੇਣੀ ਆਪਾਂ। ਤੇ ਇੱਧਰ ਆ ਬਾਈ ਹੁਣਾਂ ਦੇ ਟੂਲ ਸਾਰੇ ਤੇ ਸ਼ੂ ਵੀ ਹੈਗੇ ਆ, ਜੇ ਕਿਸੇ ਨੇ ਸ਼ੂ ਵੀ ਲੈਣੇ ਹੋਣ। ਸਕਾਟ ਦੇ ਆ, ਸਕਾਟ। ਤੇ ਇੱਧਰ ਬਾਈ ਕੋਲ ਸਾਈਕਲ ਖੜੇ ਆ। ਸਾਈਕਲ ਆ ਬਾਈ ਦੇ ਕੋਲ, ਟਰੈਕ ਦੇ ਵੀ ਹੈਗੇ ਆ, ਸਕਾਟ ਦੇ ਵੀ ਹੈਗੇ ਆ, ਹਰੇਕ ਤਰ੍ਹਾਂ ਦੀ ਵੈਰਾਈਟੀ ਯਾਨੀ ਬਾਈ ਕੋਲ ਵਧੀਆ ਸਾਈਕਲਿੰਗ ਹੈਗੀ ਆ। ਭਾਈ ਜੀ, ਆਪਣੇ ਰੈਂਟ ਤੇ ਵੀ ਦਿੰਦੇ ਆ?
नहीं जी, रेंट पे नहीं है।
ਅੱਛਾ, ਰੈਂਟ ਤੇ ਨਹੀਂ ਹੈਗਾ। ਤੇ ਇਹ ਆ ਸ਼ਾਪ ਬਾਈ ਦੀ, Himalayan Bike Bar, near bus stand Manali, Mall Road. ਲਓ ਜੀ, ਘੋੜੇ ਆਪਣੇ ਤੇ ਆਪਾਂ ਹੱਥ ਫਿਰਾ ਲਿਆ ਥੋੜਾ ਜਿਹਾ, ਸੈੱਟ ਆ ਹੁਣ ਕੰਮ, ਥੋੜਾ ਜਿਹਾ ਮੂਡ ਸੈੱਟ ਹੋ ਜਾਣਾ ਆ, ਟੈਨਸ਼ਨ ਨਹੀਂ ਹੋ ਜਾਣਾ, ਫ੍ਰੀ ਹੁਣ ਆਪਾਂ। ਤੇ ਇੱਧਰ ਆ ਸ਼ਾਪ ਆ ਬਾਈ ਹੁਣਾਂ ਦੀ, ਹਿਮਾਲਿਅਨ ਬਾਈਕ ਬਾਰ, ਸੈਕੰਡ ਫਲੋਰ ਤੇ ਆ, ਯਾਨੀ ਫਸਟ ਫਲੋਰ ਤੇ ਰੱਖ ਲਓ। ਤੇ ਇੱਧਰ ਇੱਕ ਝਾਕਾ ਦਿਨ ਦਾ, ਮਾਲ Road Manali. ਗਰਮੀ ਇੰਨੀ ਕੁ ਆ ਯਾਨੀ ਕਿ ਪੁੱਛੋ ਹੀ ਨਾ, ਫੁੱਲ ਗਰਮੀ ਆ। ਰਾਤੀ ਠੀਕ ਸੀ, ਮੀਂਹ ਪੈ ਗਿਆ ਸੀ ਉੱਦਾਂ, ਇਸ ਟਾਈਮ ਪੂਰੀ ਗਰਮੀ ਆ। ਤਰੀਕ ਅੱਜ ਖਰੇ 7 ਕਿ 8, ਇਹ ਵੀ ਪਤਾ ਨਹੀਂਗਾ, ਦੋਨਾਂ ਚੋਂ ਇੱਕ ਹੈਗੀ ਆ ਜੁਲਾਈ ਮਹੀਨੇ ਦੀ। ਆ ਜਾਓ, ਹੁਣ ਆਪਾਂ ਚੱਲਦੇ ਆਂ ਪਹਿਲਾਂ ਆਪਣੇ ਅੰਮ੍ਰਿਤ ਵੇਲਾ, ਜਿੱਥੇ ਆਪਾਂ ਰੁਕੇ ਆਂ, ਤੇ ਫਿਰ ਸ਼ਾਮ ਨੂੰ ਇੱਕ ਭਲਵਾਨੀ ਗੇੜਾ ਜਿਹਾ ਮਾਰ ਲਿਆਂਗੇ ਮਾਲ Road Manali, ਤੇ ਤੁਹਾਨੂੰ ਰੌਣਕ ਮੇਲਾ ਵੀ ਦਿਖਾ ਦਿਆਂਗੇ। ਲਓ ਜੀ, ਆਪਾਂ ਪਹੁੰਚ ਗਏ ਆਂ ਅੰਮ੍ਰਿਤ ਵੇਲਾ। ਘੋੜੇ ਦੇ ਮਾੜੇ ਜਿਹਾ ਹੱਥ ਜਿਹਾ ਫਿਰਾ ਕੇ। ਤੇ ਦੇਖੋ ਤਾਂ ਪੂਰਾ ਖੂਬਸੂਰਤ ਹੈ ਨਾ ਮਨਾਲੀ। ਹਾਂ, ਇਦਾਂ ਕਹਿ ਦੇ ਵੀ ਬਾਅਦ ਚੋਂ। ਸਾਈਕਲ ਦਾ ਆਪਾਂ ਦੇਖਣਾ, ਆਪਣਾ ਘੋੜਾ ਦੇਖੋ, ਵਿਚਾਰੇ ਦਾ ਹਾਲ ਬਹੁਤ ਮੰਦਾ ਹੋਇਆ ਸੀ, ਉੱਥੇ ਵਾਸ਼ੇਬਲ ਵਾਲਾ ਕੰਮ ਹੈ ਨਹੀਂ ਸੀਗਾ। ਤੇ ਹੁਣ ਮੈਂ ਕਿਹਾ ਆਪਾਂ ਪੁੱਛਿਆ ਇੱਥੇ ਬਾਈ ਪਵਨ ਨੂੰ, ਮੈਂ ਕਿਹਾ ਧੋ ਲਵਾਂ ਯਾਰ ਸਾਈਕਲ, ਤੇ ਪੈਪ ਪੂਪ ਤਾਂ ਲੱਗਾ ਆ, ਕਹਿੰਦਾ ਧੋ ਲਾ। ਤੇ ਆ ਜਾਓ, ਹੁਣ ਆਪਾਂ ਹੁੰਨੇ ਹਾਂ ਘੋੜੇ ਦੁਆਲੇ। ਲਓ ਜੀ, ਆਪਾਂ ਵੀ ਟਾਂਗੇ ਦੇ ਮੰਤਰ ਫਿਰ ਧਵਾ ਕੇ ਘੋੜੇ ਨੂੰ ਨਲ੍ਹਾ ਕੇ ਐਨ ਤੂਫਾਨ ਨੂੰ ਸ਼ਿੰਗਾਰਤਾ। ਮੈਂ ਕਿਹਾ ਇਹ ਵੀ ਕਿਤੇ ਗੁੱਸਾ ਨਾ ਕਰੇ ਵੀ ਮੇਰਾ ਹਾਰ ਸ਼ਿੰਗਾਰ ਨਹੀਂ ਕਰਦਾ। ਤੇ ਇਹ ਮੰਤਰ ਆਪਣੇ ਜਿਹੜੇ ਬੁੱਧ ਧਰਮ ਦੇ ਹੁੰਦੇ ਆ, ਤੇ ਇਹ ਆਪਾਂ ਟੰਗੇ ਆ, ਨਿਸ਼ਾਨੀ ਇੱਕ ਹੋ ਜਾਂਦੀ ਆ ਵੀ ਬੰਦਾ ਲੇਹ ਤੋਂ ਆਇਆ ਆ ਤੇ ਲੇਹ ਤੇ ਖਰਦੁੰਗਲਾ ਪਾਸ ਫਤਿਹ ਕਰਕੇ ਆਇਆ ਆ। ਇਸ ਖੁਸ਼ੀ 'ਚ ਆਪਾਂ ਅੱਜ ਇਹ ਟੰਗ ਦਿੱਤੇ ਆ। ਇਹ ਲਏ ਲੇਹ ਦੇ ਹੀ ਸੀਗੇ, ਚੇਤਾ ਹੀ ਨਹੀਂ ਸੀ ਲਾਉਣ ਦਾ, ਅੱਜ ਆਇਆ ਚੇਤਾ। ਮੈਂ ਕਿਹਾ ਲਾ ਦਈਏ ਹੁਣ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਤੇ ਸਮਾਂ 8 ਵੱਜ ਗਏ ਆ ਜੀ, ਤੇ ਆਪਾਂ ਰੁਕੇ ਹਾਂ ਅੰਮ੍ਰਿਤ ਵੇਲਾ ਦੇ ਵਿੱਚ ਪਵਨ ਵੀਰ ਦੇ ਕੋਲ, ਜੋ ਕਿ ਆਪਣੇ ਕਿੱਥੋਂ ਆ ਬਾਈ ਹੁਣੀ, ਯੂਪੀ ਤੋਂ ਆ ਬਾਈ, ਯੂਪੀ ਤੋਂ ਆ ਬਾਈ ਹੁਣੀ, ਆਪਣੇ ਬੁਲੰਦ ਸ਼ਹਿਰ ਤੋਂ, ਜਿਨ੍ਹਾਂ ਨੇ ਰੈਂਟ ਤੇ ਲਿਆ ਆ ਹੋਟਲ ਅੰਮ੍ਰਿਤ ਵੇਲਾ। ਤੇ ਹੁਣ ਆਪਾਂ ਚੱਲਦੇ ਹਾਂ, ਘੁਮਾਉਂਦੇ ਹਾਂ ਤੁਹਾਨੂੰ, ਦਿਖਾਉਂਦੇ ਹਾਂ ਮਨਾਲੀ ਦੇ ਮਾਲ ਰੋਡ ਦਾ ਝਾਕਾ, ਜੋ ਵੀ ਉੱਥੇ ਹੋਇਆ, ਜਿੱਦਾਂ ਵੀ ਹੋਇਆ। ਤੇ ਇਹ ਸਰਕਟ ਜਿਹੜਾ ਆ ਆਪਣੇ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਾਂ ਨੂੰ ਸ਼੍ਰੀਨਗਰ ਦਾ ਕਿੰਨੇ ਦਿਨ ਲੱਗੇ ਉਹ ਵੱਖਰੇ ਆ, ਕਿਉਂਕਿ ਆਪਾਂ ਥੋੜ੍ਹੇ ਜਿਹਾ ਇਤਿਹਾਸਕ ਥਾਵਾਂ ਦਾ ਕਰਨਾ ਸੀਗਾ, ਕਿਉਂਕਿ ਆਪਾਂ ਪਹਿਲਾਂ ਹੀ ਕਿਹਾ ਸੀਗਾ ਆਪਾਂ ਵੱਖਰਾ ਕਰਾਂਗੇ ਬਾਕੀ ਸਾਈਕਲਿਸਟਾਂ ਨਾਲੋਂ। ਪੰਜਾਬ ਤੋਂ ਲੈ ਕੇ ਸ਼੍ਰੀਨਗਰ ਤੱਕ ਇਤਿਹਾਸਕ ਸਥਾਨ ਸੀਗੇ ਕੁਛ, ਜਿਨ੍ਹਾਂ ਬਾਰੇ ਘੱਟ ਜਾਣਕਾਰੀ ਆ ਆਪਣੇ ਸਿੱਖ ਕਮਿਊਨਿਟੀ ਨੂੰ, ਤੇ ਆਪਾਂ ਸੋਚਦੇ ਸੀ ਵੀ ਉਹ ਕਰਾਂਗੇ ਤੇ ਲੋਕਾਂ ਤੱਕ ਗੱਲ ਆਪਣੀ ਸਿੱਖ ਕਮਿਊਨਿਟੀ ਤੱਕ ਪਹੁੰਚੇ, ਤੇ ਵੀ ਸਾਰੇ ਇੱਧਰ ਨੂੰ ਇਤਿਹਾਸ ਬਾਰੇ ਜੁੜਨ ਤੇ ਜਾਣਨ ਸਾਡੇ ਜਿਹੜੇ ਧਾਰਮਿਕ ਸਥਾਨ ਆ। ਦਸਾਂ ਗੁਰੂਆਂ ਦੇ ਵਿੱਚੋਂ ਆਪਣੇ ਛੇਵੇਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਚਰਨ ਛੋਹ ਪ੍ਰਾਪਤ ਸਥਾਨ ਆ, ਉਹਨਾਂ ਦਾ ਕੀਤਾ। ਤੇ ਆਪਾਂ ਨੂੰ ਸ਼੍ਰੀਨਗਰ ਤੋਂ ਲੇਹ ਤੱਕ ਜਿਹੜਾ ਸਾਈਕਲਿਸਟਾਂ ਦਾ ਹਿਸਾਬ ਹੁੰਦਾ ਆ, ਆਪਾਂ ਨੂੰ ਲੱਗੇ ਪਹੁੰਚਣ ਨੂੰ 9 ਦਿਨ। ਉਹ 'ਚੋਂ ਇੱਕ ਦਿਨ ਆਪਾਂ ਨੂੰ ਮੀਂਹ ਕਰਕੇ ਉਹ ਬਾਲਟਾਲ ਰੁਕਣਾ ਪਿਆ ਸੀਗਾ। ਆਪਣੀਆਂ ਪੁਰਾਣੀਆਂ ਵੀਡੀਓ ਤੁਸੀਂ ਦੇਖਿਆ ਹੀ ਹੋਣਾ ਆ। ਤੇ ਯਾਨੀ ਕਿ 8 ਦਿਨ ਲੱਗਦੇ ਆ ਜੇ ਬੰਦਾ ਵਧੀਆ ਤਰੀਕੇ ਨਾਲ ਚੱਲੇ ਲੇਹ ਤੱਕ ਪਹੁੰਚਣ ਨੂੰ। ਤੇ ਲੇਹ ਤੋਂ ਫਿਰ ਆਪਾਂ ਖਰਦੁੰਗਲਾ ਪਾਸ ਕੀਤਾ, ਜਿਹਦਾ ਐਲਟੀਟਿਊਡ ਸੀ 17,982 ਸੀ, ਖਰੇ 84 ਕੁਛ ਸੀਗਾ, ਉਹ ਕੀਤਾ ਸੀਗਾ। ਤੇ ਵਾਪਸ ਲੇਹ ਆ ਗਏ ਸੀਗੇ। ਤੇ ਲੇਹ ਤੋਂ ਆਪਣੇ ਆਹ ਜਿੱਥੇ ਆਪਾਂ ਹੁਣ ਬੈਠੇ ਹਾਂ ਇਸ ਟਾਈਮ ਮਨਾਲੀ ਦੇ ਵਿੱਚ, ਇਹਨੂੰ ਲੱਗੇ 6 ਦਿਨ।
ਤੇ ਜਾਣੀ ਕਿ ਆਪਣੇ ਕਹਿਣ ਦਾ ਮਤਲਬ ਇਹ ਆ, ਜੇ ਕਿਸੇ ਨੇ ਸਰਕਟ ਹੀ ਕਰਨਾ ਇਕੱਲਾ ਸ਼੍ਰੀਨਗਰ ਤੋਂ ਲੈ ਕੇ ਲੇਹ, ਲੇਹ ਤੋਂ ਖਰਦੁੰਗਲਾ ਪਾਸ, ਫੇਰ ਲੇਹ, ਲੇਹ ਤੋਂ ਲੈ ਕੇ ਫਿਰ ਆਪਣੇ ਇਹ ਮਨਾਲੀ ਤੱਕ, ਤਾਂ ਇਹ ਲੱਗਦੇ ਆ 15 ਕੁ ਦਿਨ। ਤੇ ਜੇ ਵਿੱਚ ਇੱਕ ਦੋ ਦਿਨ ਉੱਥੇ ਰੁਕਣਾ ਹੋਵੇ ਆਪਣੇ ਲੇਹ, ਆਨੰਦ ਮਾਣਨਾ ਹੋਵੇ ਲੇਹ ਦਾ, ਤਾਂ 17-18 ਕੁ ਦਿਨ। ਤੇ ਵੱਧੋ ਵੱਧ ਜੇ ਨਜ਼ਾਰੇ ਨਾਲ ਐਨ ਕਰਨਾ ਆ, ਫਿਰ 20 ਦਿਨ ਲੱਗਦੇ ਆ ਸੌਖੇ ਤਰੀਕੇ ਨਾਲ ਐਨ, ਜੇ ਸੌਖੇ ਜਿਹੇ ਤਰੀਕੇ ਨਾਲ ਕਰਨਾ ਹੋਵੇ। ਤੇ ਹੁਣ ਆਪਾਂ ਮਨਾਲੀ ਬੈਠੇ ਆ, ਆਪਾਂ ਨੂੰ ਜਾਣੀ ਕੁੱਲ ਦਿਨ ਲੱਗੇ ਆ, ਬਾਕੀ ਦਿਨ ਤਾਂ ਛੱਡੋ, ਉੱਦਾਂ ਦਾ ਅੱਜ ਆਪਾਂ ਨੂੰ ਕੱਲ੍ਹ ਨੂੰ ਇੱਕ ਮਹੀਨਾ ਹੋ ਜਾਣਾ ਪਿੰਡੋਂ ਚੱਲਿਆਂ ਨੂੰ, ਕਿਉਂਕਿ ਆਪਣਾ ਥੋੜ੍ਹਾ ਜਿਹਾ ਸਫ਼ਰ ਆ ਗੁਰੂ ਘਰਾਂ ਦਾ ਸੀਗਾ, ਇਸ ਕਰਕੇ। ਤੇ ਉੱਦਾਂ ਜੇ ਆਪਾਂ ਸ਼੍ਰੀਨਗਰ ਵਾਲਾ ਦੇਖੀਏ, ਇਹ ਸਰਕਟ ਹੀ ਦੇਖੀਏ ਇਕੱਲਾ, ਸ਼੍ਰੀਨਗਰ ਤੋਂ ਲੇਹ 9 ਦਿਨ, ਤੇ ਇੱਕ ਦਿਨ ਲੇਹ ਤੇ ਰੈਸਟ ਕਰੇ ਬੰਦਾ, ਦੂਏ ਦਿਨ ਖਰਦੁੰਗਲਾ ਕਰੇ, ਖਰਦੁੰਗਲਾ ਤੋਂ ਆ ਕੇ ਇੱਕ ਦਿਨ ਫੇਰ ਰੈਸਟ ਕਰੇ, ਤੇ ਫਿਰ ਉਦੋਂ ਬਾਅਦ 6 ਦਿਨ ਮਨਾਲੀ ਨੂੰ ਲੱਗਦੇ ਆ। ਯਾਨੀ ਕੁੱਲ ਮਿਲਾ ਕੇ ਮਸੀਂ 15 ਕੁ ਦਿਨ ਲੱਗਦੇ ਆ, 5 ਕੁ ਦਿਨ ਹੋਰ ਲਾ ਲਓ ਜੇ ਨਜ਼ਾਰੇ ਨਾਲ ਕਰਨਾ। 20 ਕੁ ਦਿਨ ਦਾ ਟਾਰਗੇਟ ਆ ਸਾਰਾ ਇਹ। ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਘੁਮਾਉਂਦੇ ਹਾਂ ਆਪਣੇ ਮਨਾਲੀ, ਮਾਲ ਰੋਡ ਦਿਖਾਲਦੇ ਹਾਂ, ਬਾਕੀ ਹੋਰ ਵੀ ਜੋ ਕੁਛ ਦੇਖਣ ਨੂੰ ਮਿਲਿਆ ਦਿਖਾ ਲਾਂਗੇ। ਤੇ ਆਪਣੇ ਇੱਕ ਖੁਸ਼ੀ ਹੁੰਦੀ ਆ ਸਰਕਟ ਪੂਰਾ ਕਰਕੇ, ਪਰ ਪਤਾ ਨਹੀਂ ਕਾਹਦੇ ਆਪਾਂ ਨੂੰ ਯਾਰ ਖੁਸ਼ੀ ਜਿਹੀ ਨਹੀਂ ਹੋਈ, ਇਹ ਨਹੀਂ ਪਤਾ ਕਾਹਤੇ ਜਾਂ ਕਿਉਂ। ਮਨ ਸਾਲਾ ਉਦਾਸ ਜਿਹਾ ਹੀ ਆ ਯਾਰ, ਇਹ ਨਹੀਂ ਪਤਾ ਕਾਹਤੇ। ਥੋੜ੍ਹਾ ਜਿਹਾ ਇੱਕ ਇਹ ਵੀ ਚੱਕਰ ਆ, ਘੋੜਾ ਆਪਣਾ ਥੋੜ੍ਹਾ ਜਿਹਾ ਅੜੀਆਂ ਜਿਹੀਆਂ ਕਰਨ ਲੱਗ ਪਿਆ ਸੀਗਾ, ਪਰ ਹੁਣ ਫਿੱਟ ਆ ਪੂਰਾ, ਹੁਣ ਨਹੀਂ ਕੋਈ ਚੱਕਰ। ਘੋੜੇ ਕਰਕੇ ਵੀ ਟੈਨਸ਼ਨ ਚੱਕ ਹੋ ਗਈ। ਪਰ ਕੁਛ ਗੱਲਾਂ ਜਿਹੜੀਆਂ ਆਪਾਂ ਵੀਡੀਓ 'ਚ ਨਹੀਂ ਕਰ ਸਕਦੇ ਹੁੰਦੇ ਯਾਰ। ਇਹ ਯਾਦਾਂ ਬਹੁਤ ਜੁੜੀਆਂ ਆ ਆਪਣੀਆਂ ਮਨਾਲੀ ਦੇ ਵਿੱਚ। ਜ਼ਿੰਦਗੀ 'ਚ ਇਹ ਸੋਚਿਆ ਸੀ ਵੀ ਕਦੀ ਮਨਾਲੀ ਜਾਣਾ ਨਹੀਂ, ਜੋ ਮਰਜ਼ੀ ਹੋ ਜਾਵੇ। ਆਏ ਆਪਾਂ ਪਿਛਲੇ ਸਾਲ ਵੀ ਆ, ਤੇ ਪਿਛਲੇ ਸਾਲ ਵੀ ਯਾਦਾਂ ਕਰਕੇ ਆਏ ਸੀਗੇ, ਉਹ ਆਪਾਂ ਬੱਸੇ ਆਏ ਸੀਗੇ, ਬੱਸ ਵਿੱਚ। ਤੇ ਹੁਣ ਆਪਾਂ ਸਾਈਕਲਿੰਗ ਕਰਕੇ ਆ ਗਏ ਨਾ। ਪਰ ਸਾਲਾ ਜਿਹੜਾ ਯਾਦਾਂ ਹੁੰਦੀਆਂ ਨਾ, ਇਹ ਤੁਹਾਡਾ ਪਿੱਛਾ ਨਹੀਂ ਛੱਡਦੀਆਂ ਹੁੰਦੀਆਂ, ਜੋ ਮਰਜ਼ੀ ਕਰ ਲਓ ਤੁਸੀਂ। ਸਮਾਂ ਘੁੰਮ ਘੁਮਾ ਕੇ, ਜਿੱਦਾਂ ਕਹਿੰਦੇ ਹੁੰਦੇ ਨਾ, ਸੂਈ ਉੱਥੇ ਹੀ ਆਉਂਦੀ ਆ। ਗਲਤ ਟਾਈਮ ਪੀਸ ਵੀ ਦਿਹਾੜੀ ਦੇ ਵਿੱਚ ਦੋ ਵਾਰੀ ਤੁਹਾਨੂੰ ਟਾਈਮ ਸਹੀ ਦੱਸੂਗਾ, ਚਾਹੇ ਉਹ ਖੜ੍ਹਾ ਹੀ ਹੋਵੇ, ਉਹਦੇ ਸੈੱਲ ਵੀ ਖਤਮ ਹੋਏ ਹੋਏ ਹੋਣ। ਉਹ ਉੱਥੋਂ ਸਗੋਂ ਸਿੱਖਣਾ ਬਣਦਾ। ਇਹ ਯਾਦਾਂ ਤੁਹਾਡਾ ਪਿੱਛਾ ਨਹੀਂ ਛੱਡਦੀਆਂ। ਇਹ ਯਾਦਾਂ ਹੀ ਆ ਜਿਹੜਾ ਰੁੜਕੀ ਵਾਲੇ ਨੂੰ ਬਸ ਸਫ਼ਰ ਕਰਾਈ ਜਾਂਦੀਆਂ ਆ। ਤੇ ਮੁੜ ਕੇ ਫੇਰ ਮਨਾਲੀ ਆ ਗਏ ਯਾਰ। ਮਨਾਲੀ ਯਾਦਾਂ ਬਹੁਤ ਜੁੜੀਆਂ ਆ ਰੁੜਕੀ ਵਾਲੇ ਦੀਆਂ। ਤੇ ਇੰਨਾ ਗਿਆ ਬਈ ਵੀਡੀਓ ਜੋ ਮੈਂ ਦੱਸ ਨਹੀਂ ਸਕਦਾ, ਸ਼ੇਅਰ ਨਹੀਂ ਕਰ ਸਕਦਾ, ਛੱਡੋ ਪਰੇ।
ਇੱਧਰ ਨਹੀਂ ਆਣਾ ਰੁੜਕੀ ਵਾਲਿਆ, ਆ ਜਾਓ ਮਨਾਲੀ ਘੁੰਮਦੇ ਆ। ਇੱਦਾਂ ਹੀ ਰਹਿਣਾ, ਗਾਲ ਕੱਢਣ ਨੂੰ ਦਿਲ ਕਰਦਾ, ਹੁਣ ਕੱਢਣੀ ਨਹੀਂ ਕਰਕੇ ਵੀਡੀਓ ਆ, ਆਪਣੀਆਂ ਮਾਤਾਵਾਂ ਭੈਣਾਂ ਬਜ਼ੁਰਗ ਸਾਰੇ ਦੇਖਦੇ ਆ ਵੀਡੀਓ। ਆ ਜਾਓ ਨਜ਼ਾਰਾ ਆਨੰਦ ਮਾਣਦੇ ਜੀ, ਚੱਲੀਏ ਯਾਰ। ਲਓ ਜੀ, ਆਹ ਭੁੰਡੀ ਦੀ ਸਵਾਰੀ ਕਰਕੇ ਆਪਾਂ ਪਹੁੰਚੇ ਆ ਮਾਲ ਰੋਡ ਤੇ। ਇਹ ਆ ਮਾਲ Road Manali. ਆਇਓ ਉਹਦਾ ਆਨੰਦ ਮਾਣੋ ਹੁਣ। ਤੇ ਰੁਪਈਏ ਤੇ ਇਹਨੂੰ ਆਪਾਂ ਭੁੰਡੀ ਵਾਲੇ ਨੂੰ 50, ਜਿੱਥੇ ਆਪਾਂ ਰੁਕੇ ਆ। ਮੰਗਦਾ ਸੀਗਾ। ਹਾਂ ਬਾਈ, ਹਾਂ 200 ਦਿੱਤਾ ਜੀ, 150 ਨੇ ਮੋੜਤਾ। ਮੰਗਦਾ ਸੀ 100, ਫੇਰ ਕਹਿੰਦਾ 60 ਦੇ ਦੇ। ਮੈਂ ਕਿਹਾ 50 ਦੇਣੇ ਆ, ਤੇ ਕਹਿੰਦਾ 60 ਲੈਣੇ ਆ। ਮੈਂ ਕਿਹਾ ਦਸਾਂ ਬੱਲੇ ਸਵਾਰੀ ਗਵਾ ਲੈਣੀ ਤੇ ਆਪਣੀ, ਇਹ ਦੇਖ ਲਾ। ਤੇ 50 'ਚ ਆਪਾਂ ਲੈ ਆਏ ਇੱਥੇ 1.5-2 ਕਿਲੋਮੀਟਰ ਦੀ ਦੂਰੀ ਤੇ ਇੱਥੇ ਆਪਾਂ ਮਾਲ ਰੋਡ ਤੋਂ ਥੱਲੇ ਰੁਕੇ ਆ, ਅੰਮ੍ਰਿਤ ਵੇਲਾ ਜਿੱਥੇ ਆਪਾਂ ਰੁਕੇ ਆ। ਇੱਥੋਂ ਸ਼ੁਰੂ ਹੋ ਜਾਂਦਾ ਆ ਮਾਲ ਰੋਡ ਦਾ ਝਾਕਾ, ਰੋਟਰੀ ਚੌਂਕ ਮਨਾਲੀ। ਤੇ ਬਾਅਦ ਤਸਵੀਰਕਾਰੀਆਂ ਦੇ ਜ਼ੋਰ ਹੁੰਦਾ ਆ ਤੇ ਆਪਣੇ ਆਪਣੇ ਜੀਵਨ ਸਾਥੀ ਕੋਈ ਸਹੇਲੀ ਦੇ ਨਾਲ ਤੁਰਿਆ ਫਿਰਦਾ ਆ। ਆਹੀ ਕੁਛ ਆ ਇੱਥੇ, ਹੋਰ ਕੁਛ ਨੀ ਗਾ। ਆ ਜਾਓ ਤੁਹਾਨੂੰ ਸਾਰੇ ਝਾਕਾ ਦਿਖਾ ਲਾਂਗੇ ਆਪਣੇ, ਜਿੱਥੇ ਅਟਲ ਬਿਹਾਰੀ ਵਾਜਪਾਈ ਦੀ ਮੂਰਤੀ ਜੇ ਬਣੀ ਹੱਥ ਖੜਾ ਕਰਦੇ ਦੀ। ਹੁਣ ਖਾਂਦੇ ਆ ਗੁਲਾਬ ਜਾਮਣਾ ਗਰਮ ਜਿਹੀਆਂ। ਇਹਨਾਂ ਆਪਣੀਆਂ ਯਾਦਾਂ ਬਹੁਤ ਜੁੜੀਆਂ, ਆਪਾਂ ਸਵਾਦ ਤੌਰ ਤੇ ਨਹੀਂ, ਸਿਰਫ ਯਾਦ ਤੌਰ ਤੇ ਖਾਈ ਬਾਈ। ਉਹ ਪਲੰਗਿਆ ਕਿੱਦਾਂ ਆਇਆ ਕੁਛ ਯਾਦ ਗੁਲਾਬ ਜਾਮਣਾ ਦੇਖ ਕੇ? ਪਲੰਗਾ ਯਾਰ ਆ ਇੱਕ ਆਪਣਾ ਪੁਰਾਣਾ, ਜਿਹਨਾਂ ਬਹੁਤ ਪਿਆਰ ਆ, ਪਰ ਅਸੀਂ ਬੋਲਦੇ ਹੈ ਨਹੀਂ ਇੱਕ ਦੂਜੇ ਦੇ ਨਾਲ। ਉਹ ਇੰਗਲੈਂਡ ਤੋਂ ਇੰਡੀਆ ਵੀ ਆਉਂਦਾ, ਮੈਨੂੰ ਮਿਲਦਾ ਗਿਲਦਾ ਨਹੀਂ, ਤੇ ਆਪਾਂ ਵੀ ਨਹੀਂ ਮਿਲੀਦਾ ਉਹਨੂੰ, ਤੇ ਨਾ ਕਦੀ ਕੋਸ਼ਿਸ਼ ਕੀਤੀ ਉਹਨੇ ਤੇ ਨਾ ਕਦੀ ਕੀਤੀ ਆਪਾਂ। ਐਟੀਟਿਊਡ ਦੋਨਾਂ ਦੇ ਵਿੱਚ। ਤੇ ਪਲੰਗਾ ਇਸ ਗੱਲ ਦਾ ਗਵਾਹ ਆ ਵੀ ਮਨਾਲੀ ਦੀਆਂ ਯਾਦਾਂ ਆਪਣੀਆਂ ਜੁੜੀਆਂ ਕਿਹਨਾਂ ਦੇ ਨਾਲ ਆ। ਪਲੰਗੇ ਦੀਆਂ ਵੀ ਬਹੁਤ ਜੁੜੀਆਂ ਆ ਯਾਦਾਂ, ਕਿ ਨਹੀਂ ਪਲੰਗਿਆ? ਇਹ ਆਪਾਂ ਦੋਨਾਂ ਨੂੰ ਪਤਾ ਆ। ਬਸ ਉਹੀ ਚੱਕਰ ਦੇ ਵਿੱਚ ਰੁੜਕੀ ਵਾਲਾ ਤੁਰਿਆ ਫਿਰਦਾ ਆ। ਆ ਜਾਓ ਆਨੰਦ ਦਵਾਉਣੇ ਤੁਹਾਨੂੰ ਸਾਡਾ। ਮੇਰਾ ਤਾਂ ਛੱਡੋ, ਮੈਂ ਤਾਂ ਕਮਲਾ ਆ ਸਿਰੇ ਦਾ। ਆ ਜਾਓ ਤੁਹਾਨੂੰ ਮਨਾਲੀ ਦਾ ਝਾਕਾ ਦਵਾਈਏ ਪਹਿਲਾਂ ਮਾਲ ਰੋਡ ਦਾ। ਮਾਲ ਰੋਡ ਚਾਹੇ ਮਨਾਲੀ ਦਾ ਹੋਵੇ ਚਾਹੇ ਲੇਹ ਦਾ ਹੋਵੇ, ਇਹ ਸ਼ਾਮ ਦੇ ਟਾਈਮ ਹੀ ਵਧੀਆ ਲੱਗਦਾ ਆ, ਜੋ ਥੋੜ੍ਹਾ ਜਿਹਾ ਹਨੇਰਾ ਹੋ ਜਾਂਦਾ ਆ। ਤੇ ਇਸ ਟਾਈਮ ਹੈਂ?
रोहतांग जाओगे? रोहतांग पास पाजी, अटल टनल सलाल।
ਕਾਹਤੇ ਲੈ ਕੇ ਜਾਊਂਗਾ?
जाना रोहतांग।
ਕਾਹਤੇ ਲੈ ਕੇ ਜਾਊਂਗਾ?
रोहतांग पास।
किस पर लेके जाओगे?
बर्फ बर्फ में।
मैं साइकिल पर करके आया हूँ, जाओगे मेरे साथ?
नहीं, हम नहीं चला सकते।
मैं साइकिल पर करके आया हूँ भाई।
सर को फॉलो करें और लाइक कमेंट करना ना भूलें।
Thank you, thank you, thank you. ऐसे बोल दे, नहीं, ऐसे बोल देना चाहिए मेरे को। Thank you, thank you. Rohtang ਪਾਸ ਕਰਾਉਣਾ ਹੀ ਨਹੀਂ ਸਾਨੂੰ।
ਤੇ ਆਇਆ ਝਾਕਾ ਜੀ ਮਨਾਲੀ ਦਾ, ਮਾਲ ਰੋਡ ਦਾ। ਆਪਣੇ ਵਾਲੇ ਆ ਦੂਰੋਂ ਦੇ ਪੱਲਿਆਂ ਦੇ। ਇਹ ਜਿਹੜਾ ਗੇੜ ਹੈ ਮਸੀਂ ਮਾਲ ਰੋਡ 70-80 ਮੀਟਰ ਦਾ ਹੀ ਆ, ਜ਼ਿਆਦਾ ਨਹੀਂ ਹੈਗਾ ਕੁਛ ਵੀ। ਇਹ ਸਾਰਿਆਂ ਨੂੰ ਪਤਾ ਹੀ ਆ ਜਿੰਨੇ ਕੁ ਇੱਧਰ ਘੁੰਮਣ ਫਿਰਨ ਆਉਂਦੇ ਆ। ਤੇ ਆਹ ਆਪਾਂ ਸਾਹਮਣੇ ਹੱਥ ਜਿਹਦੇ ਹੱਥ ਹੀ ਖੜੇ ਆ ਆਪਣੇ BJP ਦਾ ਲੀਡਰ ਅਟਲ ਬਿਹਾਰੀ ਵਾਜਪਾਈ। ਉਹਦਾ ਕੰਮ ਇਹਨੇ ਥੋੜ੍ਹੇ ਜਿਹੇ ਸੋਹਣੇ ਵੀ ਕੀਤੇ ਆ, ਇੱਦਾਂ ਦੀ ਗੱਲ ਨਹੀਂ ਗੀ। ਜਿਹੜੇ ਕੰਮ ਸੋਹਣੇ ਕੀਤੇ ਆ ਉਹਦੇ ਲਈ ਐਪਰੀਸ਼ੀਏਟ ਬਣਦਾ ਹੀ ਆ ਬੰਦੇ ਲਈ। ਵਧੀਆ ਵੀ ਕੀਤੇ ਕੰਮ ਇਹਨੇ। ਪਾਰਟੀ ਨਹੀਂ ਮਾਇਨੇ ਰੱਖਦੀ, ਬੰਦਾ ਮਾਇਨੇ ਰੱਖਦਾ ਹੁੰਦਾ ਆ। ਤੇ ਇੱਥੇ ਕੁ ਆ ਕੇ ਸਾਰਾ ਝਾਕਾ ਜਿਹਾ ਐਂਡ ਹੋ ਜਾਂਦਾ ਆ। ਫਿਰ ਗਾਹਾਂ ਦੁਕਾਨਾਂ ਹੋਟਲ ਚੱਲ ਪੈਂਦੇ ਆ, ਰਹਿਣ ਦਾ ਹਿਸਾਬ ਕਿਤਾਬ। ਤੇ ਵਾਪਸ ਫੇਰ ਇੱਧਰ ਨੂੰ ਚੱਲਦੇ ਹਾਂ ਤੇ ਤੁਹਾਨੂੰ ਹੋਰ ਵੀ ਏਰੀਆ ਦਿਖਾਲਦੇ ਹਾਂ, ਕਿਉਂਕਿ ਆਪਾਂ ਪਹਿਲਾਂ ਵੀ ਸਾਰਾ ਦੇਖਿਆ ਹੀ ਆ। ਇੱਥੇ ਇੱਕ ਵਾਰੀ ਨਹੀਂ, ਅਣਗਿਣਤ ਵਾਰੀ ਆ ਚੁੱਕੇ ਹਾਂ। ਤੇ ਹੋਰ ਵੀ ਤੁਹਾਨੂੰ ਥੋੜ੍ਹਾ ਜਿਹਾ ਦਿਖਾਲਦੇ ਹਾਂ ਹਿਸਾਬ ਕਿਤਾਬ ਇੱਥੇ ਦਾ। ਇਕੱਲਾ ਮਾਲ ਰੋਡ ਹੀ ਨਹੀਂ ਇਕੱਲਾ ਹੈਗਾ, ਹੋਰ ਵੀ ਬਹੁਤ ਕੁਛ ਇੱਥੇ ਦੇਖਣ ਨੂੰ। ਆ ਜਾਓ। ਇਹ ਆ ਮਾਲ ਰੋਡ ਦਾ ਝਾਕਾ ਬੱਕਾ, ਬਸ ਰੀਲਾਂ 'ਤੇ ਜ਼ੋਰ ਹੁੰਦਾ ਇੱਥੇ, ਰੀਲਾਂ ਜਿੰਨੀਆਂ ਮਰਜ਼ੀ ਬਣਾ ਲਓ, ਬਾਕੀ ਹੋਰ ਕੁਛ ਨਹੀਂ ਗਾ। ਤੇ ਆਪਾਂ ਇੱਕ ਸ਼ੌਪ ਲੱਭਦੇ ਹਾਂ, ਲੱਭਦੀ ਨਹੀਂ ਹੈਗੀ। ਪਿਛਲੇ ਸਾਲ ਆਏ ਸੀਗੇ, ਚੇਤਾ ਭੁੱਲ ਗਿਆ ਉਹ ਸ਼ੌਪ ਦਾ, ਕਿਉਂਕਿ ਉਦੋਂ ਆਪਾਂ ਸਾਈਕਲਿਸਟ ਨਹੀਂ ਸੀਗੇ ਤੇ ਬੱਸ ਬੁੱਸ 'ਚ ਆਏ ਸੀਗੇ। ਤੇ ਸ਼ੌਪ ਆਪਾਂ ਲੱਭਦੀ ਨਹੀਂ ਗੀ, ਤੇ ਫੋਨ ਕਰਦੇ ਹਾਂ ਕਿਸੇ ਬੰਦੇ ਨੂੰ ਜਿਹੜਾ ਨਾਲ ਆਇਆ ਸੀਗਾ। ਨਾਲ ਮੇਰਾ ਸਾਥੀ, ਹੁਣ ਤਾਂ ਆਪਣਾ ਤੂਫਾਨ ਆ, ਉਦੋਂ ਆਪਣਾ ਸਾਥੀ ਸੀਗਾ ਉੜਦਾ ਪੰਛੀ। ਉੜਦਾ ਪੰਛੀ ਉਹ ਨਾ ਸਮਝਿਓ ਜਿਹੜਾ ਤੁਹਾਡੇ ਦਿਮਾਗ 'ਚ ਆ ਗਿਆ, ਇਹ ਮੇਰਾ ਪੇਂਡੂ ਹੈ ਇੱਕ ਪੰਛੀ, ਪੰਛੀ ਸੀਗਾ ਉਸ ਟਾਈਮ ਮੇਰੇ ਨਾਲ। ਤੇ ਉਹ ਸ਼ੌਪ ਲੱਭਦੇ ਆ, ਸ਼ੌਪ ਲੱਭਦੀ ਨਹੀਂ ਹੈਗੀ, ਚੇਤਾ ਭੁੱਲ ਗਿਆ ਆ। ਜਦੋਂ ਬੰਦਾ ਸਾਈਕਲਿੰਗ ਕਰਦਾ ਹੁੰਦਾ ਫੇਰ ਇੱਕ ਨਿੱਕੀ ਨਿੱਕੀ ਗੱਲ ਪਤਾ ਹੁੰਦੀ, ਚੇਤੇ ਨਹੀਂ ਭੁੱਲਦੀ। ਤੇ ਜਿਹੜਾ ਤੁਸੀਂ ਉੱਦਾਂ ਘੁੰਮਣ ਆਉਂਦੇ ਆ, ਤਾਂ ਬਾਕੀ ਲੋਕ ਆਉਂਦੇ ਆ, ਭੁੱਲੇ ਹੀ ਜਾਂਦਾ ਸਾਰਾ ਕੁਛ। ਆ ਜਾ ਹੁਣ ਫੋਨ ਕਰਦੇ ਪਹਿਲਾਂ ਕਿਸੇ ਪੰਛੀ ਆਪਣੇ ਨੂੰ, ਉੜਦੇ ਪੰਛੀ ਨੂੰ, ਉਹਨੂੰ ਪੁੱਛਦੇ ਆ ਜੇ ਕੋਈ ਚੇਤਾ ਹੋਇਆ ਤਾਂ। ਤੇ ਇੱਧਰਲੇ ਪਾਸੇ ਮਾਲ ਰੋਡ ਦੇ ਨਾਲ ਹੀ ਆ ਬੱਸ ਸਟੈਂਡ, ਜੇ ਬੱਸ 'ਤੇ ਸਫ਼ਰ ਕਰਨਾ ਹੋਵੇ ਤਾਂ ਵਧੀਆ ਇਹ ਵੀ ਤਰੀਕਾ ਇੱਕ। ਇਹ ਬੱਸ ਸਟੈਂਡ ਆ ਮਨਾਲੀ ਦਾ। ਮਾਲ ਰੋਡ 'ਤੇ ਜਦੋਂ ਤੁਸੀਂ ਅਟਲ ਬਿਹਾਰੀ ਵਾਜਪਾਈ ਤੋਂ ਇੱਧਰ ਨੂੰ ਥੱਲੇ ਨੂੰ ਉਤਰਦੇ ਆ ਤਾਂ ਮਾਲ ਰੋਡ ਇੱਥੇ ਆ ਕੇ ਹੋ ਜਾਂਦਾ ਖਤਮ। ਤੇ ਇੱਕ ਪ੍ਰੋਬਲਮ ਆਉਂਦੀ ਆ ਬੰਦਿਆਂ ਨੂੰ, ਆਪਾਂ ਬਹੁਤ ਬੰਦਿਆਂ ਨੂੰ ਦੇਖੀ ਆ, ਆਪਾਂ ਨੂੰ ਵੀ ਆਈ ਸੀਗੀ, ਅੱਜ ਵੀ ਆਈ ਆ। ਤੇ ਬੰਦਾ ਉੱਥੋਂ ਆਪਣੇ ਟਿਕਾਣੇ ਤੋਂ ਖਾ ਪੀ ਕੇ ਤੁਰਦਾ ਆ ਤੇ ਵਾਸ਼ਰੂਮ ਦੀ ਪ੍ਰੋਬਲਮ ਆਉਂਦੀ ਹੁੰਦੀ ਆ। ਇਹ ਵੀ ਜਾਣਕਾਰੀ ਸਾਂਝੀ ਕਰ ਦਿੰਦੇ ਆ। ਕਹਿਣਾ ਕੀ ਕਰੀ ਜਾਂਦਾ। ਥੱਲੇ ਉਤਰ ਕੇ ਆਪਣੇ ਸੱਜੇ ਹੱਥ ਮੁੜ ਜਾਓ, ਸੱਜੇ ਹੱਥ ਮੁੜ ਕੇ ਤੁਰੇ ਜਾਓ ਤੇ ਮੂਹਰੇ ਜਾ ਕੇ ਇੱਕ ਆਪਣੇ ਵਾਸ਼ਰੂਮ ਵਗੈਰਾ, ਟੋਇਲਟ ਵਗੈਰਾ ਬਣੀਆਂ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਤੇ ਉੱਥੇ ਜਾ ਕੇ ਕਰ ਸਕਦੇ ਆ। ਸੱਜੇ ਹੱਥ ਮੁੜ ਕੇ ਬਸ ਥੋੜ੍ਹੀ ਕੁ ਵਾਟ ਤੁਰਨਾ ਆ ਤੇ ਤੁਹਾਨੂੰ ਦੱਸਦੇ ਆ ਕਿੱਥੇ ਕੁ ਜਾ ਕੇ ਆਉਂਦੇ ਆ ਇਹ। ਬਾਕੀ ਵੀ ਪੁੱਛ ਵੀ ਸਕਦੇ ਆ ਕਿਸੇ ਨੂੰ, ਇੱਦਾਂ ਦੀ ਵੀ ਨਹੀਂ ਗੱਲ, ਪਰ ਆਪਾਂ ਨੂੰ ਪਤਾ ਕਰਕੇ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਇਹ ਹਿਸਾਬ ਕਿਤਾਬ ਜਿਹਾ। ਮਾਲ ਰੋਡ ਤੋਂ ਅਟਲ ਬਿਹਾਰੀ ਵਾਜਪਾਈ ਵੱਲੋਂ ਤੁਰ ਕੇ ਉੱਥੇ ਖਤਮ ਹੁੰਦਾ, ਉੱਥੋਂ ਸੱਜੇ ਹੱਥ ਮੁੜ ਜਾਣਾ ਆ। ਸੱਜੇ ਹੱਥ ਮੁੜ ਕੇ ਨਾਲੇ ਹੀ ਆਉਂਦਾ ਮੂਹਰੇ ਆਪਣੇ ਆਉਂਦਾ ਵੈਸ਼ਨਵ ਫੂਡ ਕਾਰਨਰ। ਇਹ ਤੋਂ ਫੇਰ ਸੱਜੇ ਹੱਥ ਹੋ ਜਾਓ, ਨਾਲੇ ਪਹਿਲਾਂ ਹੀ ਕੱਟ ਆ ਇਹ, ਪਹਿਲਾਂ ਹੀ ਕੱਟ ਤੋਂ ਸੱਜੇ ਹੱਥ ਮੁੜ ਕੇ ਨਾਲੇ ਹੀ ਉਹ ਸਾਹਮਣੇ ਲਿਖਿਆ ਆ ਜਾਂਦਾ ਆਪਣਾ ਢਾਬਾ। ਹਾਂ ਦੇ ਆਪਣਾ ਢਾਬਾ ਆ ਗਿਆ ਨਾਲੇ ਹੀ, ਇਹਦੇ ਨਾਲ ਹੀ ਆਹ ਬਣੇ ਆ ਮੂਹਰੇ ਆਹ ਦੇ ਵਾਸ਼ਰੂਮ ਵਗੈਰਾ। ਇੱਥੇ ਆ ਕੇ ਤੁਸੀਂ ਹਲਕੇ ਬਲਕੇ ਹੋ ਸਕਦੇ ਆ। ਆਹ ਆਇਆ ਜੀ ਸਾਹਮਣੇ ਐਨ। ਤੁਸੀਂ ਸੋਚਦੇ ਹੋਣੇ ਵੀ ਕੀ ਦਿਖਾਲੀ ਜਾਂਦਾ ਰੁੜਕੀ ਵਾਲਾ। ਮਹਾਰਾਜ, ਇਹ ਬਹੁਤ ਵੱਡੀ ਪ੍ਰੋਬਲਮ ਆ, ਸਾਰਿਆਂ ਨੂੰ ਆਉਂਦੀ ਆ ਇਹ, ਲੇਡੀਜ਼ ਨੂੰ ਵੀ ਤੇ ਜੈਂਟਸ ਨੂੰ ਵੀ। ਇਸ ਕਰਕੇ ਪਤਾ ਹੋਣਾ ਚਾਹੀਦਾ ਕਿੱਥੇ ਕਿਹੜਾ ਸਥਾਨ ਆ, ਇਸ ਕਰਕੇ ਤੁਹਾਡੇ ਨਾਲ ਸਾਂਝਾ ਕੀਤਾ ਹੈ। ਮੁੜ ਕੇ ਆਪਾਂ ਫੇਰ ਆ ਗਏ ਆ ਆਪਣੇ ਮਾਲ ਰੋਡ ਤੇ। ਤੇ ਮਾਲ ਰੋਡ ਦੇ ਮਨਾਲੀ ਘੁੰਮਣ ਲਈ ਆਪਾਂ ਬੱਸ 'ਚ ਵੀ ਆਏ ਆ ਬਥੇਰੀ ਵਾਰੀ, ਤੇ ਆਪਣੇ ਗੱਡੀ 'ਚ ਵੀ ਆਏ ਆ, ਮੋਟਰਸਾਈਕਲ 'ਤੇ ਵੀ ਆਏ ਆ, ਪਰ ਕਦੀ ਵੀ ਦਿਮਾਗ ਨਹੀਂ ਇੱਦਾਂ ਗਿਆ ਵੀ ਇੱਕ ਫਰਿੱਜ ਮੈਗਨੇਟ ਵੀ ਹੁੰਦੇ ਆ। ਇਹ ਸਾਈਕਲਿੰਗ ਕਰਦੇ ਪਤਾ ਲੱਗਦਾ ਫਰਿੱਜ ਮੈਗਨੇਟ ਵੀ ਹੁੰਦੇ ਆ, ਤੇ ਉਹਨੂੰ ਖਰੀਦਣ ਵਿੱਚ ਬਹੁਤ ਖੁਸ਼ੀ ਹੁੰਦੀ ਆ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਉਹਨੂੰ ਖਰੀਦਣ ਵਿੱਚ, ਕਿਉਂਕਿ ਤੁਸੀਂ ਸਾਈਕਲਿੰਗ 'ਤੇ ਉਹ ਜਿਹੜਾ ਤੁਸੀਂ ਮੈਗਨੇਟ ਖਰੀਦਦੇ ਆ ਫਰਿੱਜ। ਤੇ ਪੰਛੀ ਮੇਰੇ ਯਾਰ ਦਾ ਨੰਬਰ ਬੰਦ ਆਈ ਜਾਂਦਾ ਆ, ਦੁਕਾਨ ਹੁਣ ਕਿੱਦਾਂ ਲੱਭਣੀ ਆ ਰੁੜਕੀ ਵਾਲਿਆ। ਲਓ ਜੀ, ਮੈਂ ਕਿਹਾ ਥੋੜ੍ਹੀ ਸ਼ੋਪਿੰਗ ਕਰ ਲੈਂਦੇ ਆ। ਆਹ ਚੀਜ਼ ਆਪਾਂ ਖਰੀਦੀ ਆ, ਆਈਫਲ ਟਾਵਰ ਦੇ ਉੱਤੇ ਬਾਜ, ਤੇ ਬਾਜ ਗੋਰਾਂ ਦਾ ਆ, ਆਈਫਲ ਟਾਵਰ ਫਰਾਂਸ ਵਾਲਿਆਂ ਦਾ ਆ, ਇਸ ਕਰਕੇ ਲੈ ਲਿਆ ਆਪਾਂ। ਪਰ ਆਪਣਾ ਤਾਂ ਘਰ ਇੰਨੇ ਜੋਗਾ ਹੈ ਨਹੀਂਗਾ ਜਿੱਥੇ ਆਪਾਂ ਸਜਾਵਟ ਲਈ ਰੱਖਣਾ ਆ। ਇਹ ਆਪਾਂ ਗਿਫਟ ਦੇ ਦੇਣਾ ਕਿਸੇ ਨੂੰ, ਕੋਈ ਹੈ ਭੈਣ ਭਰਾ ਉਹਨੂੰ ਦੇ ਦਿਆਂਗੇ। ਤੇ ਆਹ ਆਪਣੇ ਲਈ ਆ, ਕਿਉਂਕਿ ਸਾਈਕਲਿੰਗ ਆਪਣੀ ਤੇ ਸਾਈਕਲ ਇੱਥੇ ਆ, ਇਹ ਆਪਾਂ ਆਪਣੇ ਲਈ ਖਰੀਦਿਆ ਤੇ ਆਹ ਗਿਫਟ ਆ ਕਿਸੇ ਲਈ।
ਆ ਵੀ ਸੋਹਣਾ ਆ ਕਿਸੇ ਨੂੰ ਗਿਫਟ ਦੇਣ ਨੂੰ, ਹੈਨਾ? ਤੇ ਟੇਬਲ ਟੂਬਲ ਤੇ ਸੋਹਣਾ ਰੱਖ ਹੋ ਜਾਊਗਾ। ਇਹ ਵੀ ਇੱਕ ਲੈ ਲੈਂਦੇ ਆ, ਦਿਲ ਕੀਤਾ ਤਾਂ ਲੈ ਹੀ ਲੈਣੀ ਚਾਹੀਦੀ ਹੈ ਚੀਜ਼। ਇੱਕ ਇਹ ਖਰੀਦ ਲਿਆ ਜੀ ਆਪਾਂ। ਬਾਈ, ਇਸੇ ਵੀ ਇਸਮੇਂ ਪੈਕ ਕਰ ਦੋ। ਚਲੋ ਜੀ, ਬਹੁਤ ਚਿਰ ਹੁਣ ਮਾਲ ਰੋਡ ਤੇ ਹੋ ਗਈ ਆ ਅਵਾਰਾਗਰਦੀ, ਤੇ ਸ਼ਾਪਿੰਗ ਵਗੈਰਾ ਵੀ ਆਪਾਂ ਕਰ ਲਈ ਆ। ਜਿਹੜਾ ਸਮਾਨ ਧੰਦਾ ਖਰੀਦਣਾ ਸੀ ਖਰੀਦ ਲਿਆ ਆ, ਭੈਣ ਭਰਾਵਾਂ ਨੂੰ ਗਿਫਟ ਦੇਣ ਨੂੰ ਮਨਾਲੀ ਤੋਂ। ਤੇ ਹੁਣ ਆਪਾਂ ਚੱਲਦੇ ਆ ਆਪਣੇ ਅੰਮ੍ਰਿਤ ਵਿਲਾ, ਜਿੱਥੇ ਆਪਾਂ ਰਾਤ ਰੁਕੇ ਆ। ਤੇ ਅੰਮ੍ਰਿਤ ਵਿਲਾ ਜਾ ਕੇ ਰੋਟੀ ਪਾਣੀ ਖਾਈਏ ਤੇ ਲੇਟੀਏ, ਤੇ ਸਵੇਰ ਨੂੰ ਘੋੜਾ ਵੀ ਭਜਾਉਣਾ ਆ ਤੇ ਜ਼ੋਰ ਵੀ ਲੱਗਣਾ ਆ, ਤੇ ਸਫ਼ਰ ਵੀ ਆਪਣਾ ਸਵੇਰ ਨੂੰ ਲੰਬਾ ਆ। ਇਸ ਕਰਕੇ ਹੁਣ ਪਹੁੰਚਦੇ ਆ ਅੰਮ੍ਰਿਤ ਵਿਲਾ। ਮੈਂ ਕਿਹਾ ਜਾਂਦੇ ਜਾਂਦੇ ਇੱਕ ਵਾਰੀ ਤੁਹਾਡਾ ਫੇਰ ਨਿਗਾਹ ਜਿਹੀ ਮਰਵਾ ਦਈਏ। ਮਾਲ road, sports and S, Colombian, ਪੈਪੇਜੀਨ, ਬਾਲਾਜੀ restaurant, mall road, Manali. ਤੇ ਆ ਜਾਓ, ਹੁਣ ਚੱਲਦੇ ਆ ਆਪਣੇ ਟਿਕਾਣੇ ਤੇ। ਮਨਾਲੀ ਦੇ ਮਾਲ ਰੋਡ ਤੇ ਲੁੱਟਰ ਕੁੱਤੇ ਲੁੱਟਦੇ ਹੋਏ, ਅਵਾਰਾਗਰਦੀ ਕਰਦੇ, ਆਨੰਦ ਮਾਣਦੇ ਹੋਏ ਮੁੜ ਕੇ ਵਾਪਸ ਆਪਾਂ ਆ ਗਏ ਆ ਆਪਣੇ ਅੰਮ੍ਰਿਤ ਵਿਲਾ ਬਾਈ ਪਵਨ ਕੋਲ। ਜਿੱਦਾਂ ਤੁਹਾਨੂੰ ਪੁਰਾਣੀ ਵੀਡੀਓ ਤੁਸੀਂ ਦੇਖਦੇ ਹੀ ਆ, ਪਵਨ ਬਾਈ ਕੋਲ ਰੁਕੇ ਆ। ਤੇ ਬਾਕੀ ਗੱਲ ਤੁਹਾਨੂੰ ਦੱਸਦੇ ਆ, ਇਹ ਆ ਬਾਈ ਆਪਣਾ ਪਵਨ, ਤੇ ਪਿੱਛੇ ਤੁਹਾਨੂੰ ਲਿਖਿਆ ਦੀਂਹਦਾ ਹੀ ਆ ਅੰਮ੍ਰਿਤ ਵਿਲਾ ਬਾਏ ਨਵਨੀਤ ਟੂਰਿਸਟ। ਤੇ ਬਾਈ ਨੂੰ ਆਪਾਂ ਪੁੱਛਿਆ, ਬਾਈ ਆਪਾਂ ਸਵੇਰ ਨੂੰ ਟਾਈਮ ਨਾਲ ਨਿਕਲ ਜਾਣਾ ਆ, ਵੀ ਦੱਸ ਦਿਓ ਕੀ ਬਣਿਆ। ਤੇ ਬਾਈ ਨੇ ਆਪਣੇ ਕੋਲ ਕਹਿੰਦਾ ਨਹੀਂ ਕੁਛ ਨਹੀਂ। ਬਾਕੀ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਨਾ ਕੱਲ੍ਹ ਦੀ ਵੀਡੀਓ 'ਚ ਦੇਵਾਂਗੇ, ਸਵੇਰ ਨੂੰ ਜਦੋਂ ਇੱਥੋਂ ਜਾਵਾਂਗੇ, ਤੇ ਬਾਈ ਨੇ ਕਿੰਨਾ ਕੁ ਮਾਣ ਸਤਿਕਾਰ ਕੀਤਾ ਤੇ ਕਿੰਨਾ ਕੁ ਬਾਈ ਨੇ ਪਿਆਰ ਦਿੱਤਾ ਆਇਆਂ ਨੂੰ, ਉਹ ਸਾਰੀ ਆਪਾਂ ਕੱਲ੍ਹ ਦੀ ਵੀਡੀਓ 'ਚ ਗੱਲ ਕਰਾਂਗੇ। ਅੱਜ ਸਿਰਫ ਆਪਾਂ ਹੈਲੋ ਹੀ ਕਰਾਉਣੀ ਆ। ਬਾਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਨਾ।
ਸਤਿ ਸ੍ਰੀ ਅਕਾਲ।
ਬਾਕੀ ਜਿਹੜੀ ਗੱਲਬਾਤ ਹੈ ਸਾਰੀ ਆਪਾਂ ਸਵੇਰ ਵਾਲੀ ਵੀਡੀਓ 'ਚ ਕਰਾਂਗੇ ਬਾਈ।
ਠੀਕ ਹੈ ਜੀ।
ਹਨਾ, ਇੱਕ ਤੰਗੀ ਦੇਣੀ ਆ ਤੁਹਾਨੂੰ, ਇੱਕ ਹੋਰ ਮਾੜੀ ਜਿਹੀ ਤੰਗੀ ਤੇ ਚਲੋ ਤੁਹਾਨੂੰ ਕੱਲ੍ਹ ਦੀ ਦੇ ਰਿਹਾ ਆ, ਤੇ ਸਵੇਰ ਨੂੰ ਦੇਣੀ ਆ, ਥੋੜ੍ਹੀ ਜਿਹੀ ਟਾਈਮ ਨਾਲ ਉੱਠਣਾ ਪੈਣਾ ਤੁਹਾਨੂੰ ਬਸ।
ਕੋਈ ਪਰੇਸ਼ਾਨੀ। ਓਕੇ ਜੀ।
ਹਨਾ?
ਓਕੇ।
ਚੱਲ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਨਾ। ਬਾਕੀ ਕੱਲ੍ਹ ਨੂੰ ਦੱਸਦੇ ਆ, ਕੱਲ੍ਹ ਦੀ ਵੀਡੀਓ ਸਾਰਾ ਕੁਛ।
ਓਕੇ ਜੀ।
ਠੀਕ ਹੈ ਬਾਈ।